ਅਸੀਂ ਪੂਰਾ ਯਤਨ ਕਰਾਂਗੇ ਕਿ ਹਰ ਇੱਕ ਨੂੰ sikh Itehas ਨਾਲ ਜੋੜਨ ਦਾ, ਤੁਸੀਂ ਵੀ ਸਾਡਾ ਸਾਥ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੀਆਂ ਸੱਚਿਤਰ ਜੀਵਨ ਸਾਖੀਆਂ। ਸਾਖੀ ਸਤਾਰ੍ਹਵੀਂ, ਫਤੂਹੀ ਗਰੇਵਾਲ। ਜੰਗ ਜਿੱਤਣ ਤੋਂ ਬਾਅਦ ਗੁਰੂ ਜੀ ਆਪਣੇ ਡੇਰੇ ਆ ਗਏ। ਗੁਰੂ ਜੀ ਅਤੇ ਰਾਏ ਜੋਧ ਨੇ ਆਪਣੇ ਜ਼ਖਮ ਸਿਲਵਾਏ ਅਤੇ ਮਲਮ ਪੱਟੀ ਕਰਵਾਈ। ਕੁਝ ਦਿਨਾਂ ਵਿੱਚ ਗੁਰੂ ਜੀ ਠੀਕ ਹੋ ਗਏ। ਜੰਗ ਵਿੱਚ ਜਿਹੜੇ ਸਿੱਖ ਸ਼ਹੀਦ ਹੋਏ ਸਨ, ਉਹਨਾਂ ਲਈ ਇੱਕ ਅੰਗੀਠਾ ਤਿਆਰ ਕਰਕੇ ਇਕੱਠਿਆਂ ਦਾ ਸੰਸਕਾਰ ਕਰ ਦਿੱਤਾ। ਉਹਨਾਂ ਕੁਝ ਰਾਖ ਸਤਲੁਜ ਵਿੱਚ ਪਵਾ ਦਿੱਤੀ ਅਤੇ ਬਾਕੀ ਉੱਥੇ ਹੀ ਦਬਾ ਦਿੱਤੀ ਜਿੱਥੇ ਅੱਜਕੱਲ੍ਹ ਸ਼ਹੀਦ ਗੰਜ ਬਣਿਆ ਹੈ। ਫਿਰ ਉਹਨਾਂ ਲਾਗਲੇ ਪਿੰਡਾਂ ਦੇ ਲੋਕਾਂ ਨੂੰ ਇਕੱਠੇ ਕਰਕੇ ਇੱਕ ਬਹੁਤ ਵੱਡਾ ਟੋਆ ਪਟਵਾਇਆ, ਉਸ ਵਿੱਚ ਮਾਰੇ ਗਏ ਮੁਸਲਮਾਨਾਂ ਦੀਆਂ ਲਾਸ਼ਾਂ ਸੁੱਟਵਾ ਕੇ ਉੱਤੇ ਮਿੱਟੀ ਪਵਾ ਦਿੱਤੀ। ਫਿਰ ਉਸ ਉੱਤੇ ਇੱਕ ਵੱਡਾ ਚਬੂਤਰਾ ਬਣਾ ਕੇ ਫਰਸ਼ ਪੱਕਾ ਕਰ ਦਿੱਤਾ। ਗੁਰੂ ਸਾਹਿਬ ਇਸ ਦਮਦਮੇ ਉੱਤੇ 15 ਦਿਨ ਦੀਵਾਨ ਲਾਉਂਦੇ ਰਹੇ ਅਤੇ ਕੀਰਤਨ ਕਰਵਾਉਂਦੇ ਰਹੇ। ਅੱਜਕੱਲ੍ਹ ਉੱਥੇ ਲਹਿਰ ਨਗਰ ਵਸ ਰਿਹਾ ਹੈ। ਜਿਹੜੇ ਮੁਸਲਮਾਨ ਜ਼ਖਮੀ ਹੋਏ ਸਨ, ਜਦ ਉਹ ਰਾਜ਼ੀ ਹੋ ਗਏ ਤਾਂ ਉਹਨਾਂ ਨੂੰ ਖਰਚਾ ਦੇ ਕੇ ਲਾਹੌਰ ਬਾਦਸ਼ਾਹ ਪਾਸ ਭੇਜ ਦਿੱਤਾ। ਉਹਨਾਂ ਨੇ ਬਾਦਸ਼ਾਹ ਨੂੰ ਗੁਰੂ ਦੇ ਵਿਹਾਰ ਬਾਰੇ ਦੱਸਿਆ। ਗੁਰੂ ਜੀ ਦੀ ਵਡਿਆਈ ਸੁਣ ਕੇ ਬਾਦਸ਼ਾਹ ਨੂੰ ਵਿਸ਼ਵਾਸ ਹੋ ਗਿਆ ਕਿ ਗੁਰੂ ਜੀ ਕੋਈ ਵੱਡਾ ਪੀਰ ਹੈ। ਸ਼ਾਹਜਹਾਨ ਵੀ ਡਰ ਗਿਆ ਕਿ ਉਸ ਨਾਲ ਲੜਾਈ ਲੈਣੀ ਠੀਕ ਨਹੀਂ, ਕਿਉਂਕਿ ਕੀ ਪਤਾ ਉਹ ਸਰਾਪ ਦੇ ਕੇ ਉਸ ਦੀ ਬਾਦਸ਼ਾਹੀ ਗਰਕ ਕਰ ਦੇਵੇ। ਇਸ ਲਈ ਸ਼ਾਹੀ ਫੌਜਾਂ ਨੇ ਦੁਬਾਰਾ ਕੋਈ ਹਮਲਾ ਨਾ ਕੀਤਾ। ਇੱਕ ਦਿਨ ਗੁਰੂ ਜੀ ਰਾਏ ਜੋਧ ਅਤੇ ਹੋਰ ਸਿੱਖਾਂ ਨੂੰ ਲੈ ਕੇ ਸ਼ਿਕਾਰ ਖੇਡਣ ਗਏ। ਰਾਹ ਵਿੱਚ ਉਹਨਾਂ ਵੇਖਿਆ ਕਿ ਬਹੁਤ ਵੱਡਾ ਸੱਪ ਧਰਤੀ ਤੇ ਪਿਆ ਤੜਫ ਰਿਹਾ ਸੀ। ਜਦ ਉਸ ਸੱਪ ਨੇ ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਉਸ ਦਾ ਛੁਟਕਾਰਾ ਹੋ ਗਿਆ। ਜਦ ਉਹ ਮਰ ਗਿਆ ਤਾਂ ਰਾਏ ਜੋਧ ਨੇ ਵੇਖਿਆ ਕਿ ਉਸ ਸੱਪ ਵਿੱਚੋਂ ਅਨੇਕਾਂ ਹੀ ਕੀੜੇ ਬਾਹਰ ਨਿਕਲੇ। ਇਹ ਵੇਖ ਕੇ ਰਾਏ ਜੋਧ ਕਹਿਣ ਲੱਗਾ, ਮਹਾਰਾਜ, ਇਹ ਕੀ ਅਦਭੁਤ ਖੇਡ ਹੈ ਕਿ ਜਿਉਂਦੇ ਸੱਪ ਵਿੱਚੋਂ ਇੰਨੇ ਕੀੜੇ ਨਿਕਲੇ ਹਨ। ਇਹ ਸੁਣ ਕੇ ਗੁਰੂ ਜੀ ਨੇ ਫਰਮਾਇਆ, ਇਹ ਪਿਛਲੇ ਜਨਮ ਵਿੱਚ ਇੱਕ ਕਲਿਆਣਕਾਰੀ ਮਹੰਤ ਬਣਿਆ ਹੋਇਆ ਸੀ। ਇਹ ਆਪਣੇ ਸੇਵਕਾਂ ਦੇ ਘਰੋਂ ਪੂਜਾ ਖਾਂਦਾ ਸੀ, ਪਰ ਇਹ ਕਿਸੇ ਦਾ ਕਲਿਆਣ ਨਹੀਂ ਸੀ ਕਰ ਸਕਿਆ। ਪ੍ਰਭੂ ਦੀ ਭਗਤੀ ਦੇ ਥਾਂ ਇਹ ਐਸ਼ਪ੍ਰਸਤੀ ਦੀ ਜ਼ਿੰਦਗੀ ਬਸਰ ਕਰਦਾ ਸੀ। ਓੜਕ ਜਦ ਮਰ ਗਿਆ ਤਾਂ ਉਸ ਪਖੰਡੀ ਗੁਰੂ ਨੂੰ ਸੱਪ ਦੀ ਜੂਨੇ ਪੈਣਾ ਪਿਆ।
ਜਿਸ ਤਰ੍ਹਾਂ ਇਹ ਸੇਵਕਾਂ ਨੂੰ ਖਾਂਦਾ ਸੀ, ਉਸ ਤਰ੍ਹਾਂ ਹੀ ਉਹਨਾਂ ਲੋਕਾਂ ਕੀੜੇ ਬਣ ਕੇ ਉਸ ਦਾ ਮਾਸ ਨੋਚ-ਨੋਚ ਕੇ ਖਾਧਾ ਹੈ। ਹੁਣ ਸਾਨੂੰ ਵੇਖ ਕੇ ਇਸ ਦਾ ਛੁਟਕਾਰਾ ਹੋ ਗਿਆ। ਉਸ ਸੱਪ ਦਾ ਕਲਿਆਣ ਕਰਕੇ ਗੁਰੂ ਜੀ ਡੇਰੇ ਵਾਪਸ ਆ ਗਏ। ਭਾਈ ਰਾਏ ਜੋਧ, ਸਲੇਮ ਸ਼ਾਹ ਆਦਿ ਗੁਰੂ ਜੀ ਨੂੰ ਕਾਂਗੜ ਤੋਂ ਜਾਣ ਨਹੀਂ ਸਨ ਦੇ ਰਹੇ। ਅੰਤ ਉਹਨਾਂ ਤੋਂ ਵਿਦਾ ਹੋ ਕੇ ਗੁਰੂ ਜੀ ਪਿੰਡਾਂ ਵਿੱਚੋਂ ਹੁੰਦੇ ਕੀਰਤਪੁਰ ਵੱਲ ਚੱਲ ਪਏ। ਰਸਤੇ ਵਿੱਚ ਉਹ ਕਈ ਪਿੰਡਾਂ ਵਿੱਚ ਠਹਿਰਦੇ ਉਪਦੇਸ਼ ਕਰਦੇ ਜਾ ਰਹੇ ਸਨ। ਜਦ ਉਹ ਪਿੰਡ ਗੁੱਜਰਵਾਲ ਪੁੱਜੇ ਤਾਂ ਉਸ ਪਿੰਡ ਦੇ ਸਰਦਾਰ ਫਤੂਹੀ ਗਰੇਵਾਲ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ। ਇੱਕ ਦਿਨ ਜਦ ਦਰਸ਼ਨਾਂ ਨੂੰ ਆਇਆ ਤਾਂ ਆਪਣੇ ਹੱਥ ਉੱਤੇ ਇੱਕ ਛਿਕੜੇ ਨੂੰ ਬਿਠਾ ਕੇ ਲੈ ਆਇਆ। ਗੁਰੂ ਜੀ ਨੇ ਉਸ ਦਾ ਸਿਦਕ ਵੇਖਣ ਲਈ ਉਸ ਪਾਸੋਂ ਛਿਕੜਾ ਮੰਗ ਲਿਆ। ਗੁਰੂ ਜੀ ਦੀ ਗੱਲ ਸੁਣ ਕੇ ਫਤੂਹੀ ਕਹਿਣ ਲੱਗਾ, ਤੁਹਾਡੇ ਪਾਸ ਤਾਂ ਦੇਸ਼ਾਂ ਪ੍ਰਦੇਸ਼ਾਂ ਵਿੱਚੋਂ ਅਨੇਕਾਂ ਪ੍ਰਕਾਰ ਦੇ ਤੋਹਫੇ ਆਉਂਦੇ ਹਨ। ਮੇਰੇ ਪਾਸ ਤਾਂ ਇਹੋ ਛਿਕੜਾ ਹੈ ਜਿਹੜਾ ਮੈਨੂੰ ਜਾਨ ਤੋਂ ਪਿਆਰਾ ਹੈ। ਗੁਰੂ ਜੀ ਬੋਲੇ, ਤੂੰ ਤਾਂ ਆਖਦਾ ਸੀ ਮੇਰਾ ਤਨ, ਮਨ, ਧਨ ਗੁਰੂ ਦਾ ਹੈ, ਪਰ ਇੱਕ ਖੰਭਾਂ ਦੀ ਮੁੱਠ ਦੇਣ ਨੂੰ ਤਿਆਰ ਨਹੀਂ। ਗੁਰੂ ਜੀ ਨੂੰ ਉਸ ਛਿਕੜਾ ਨਾ ਦਿੱਤਾ ਅਤੇ ਸ਼ਰਮਿੰਦਾ ਹੋ ਕੇ ਘਰ ਚਲੇ ਗਿਆ। ਜਦ ਉਹ ਘਰ ਜਾ ਕੇ ਰੋਟੀ ਖਾਣ ਲੱਗਾ ਤਾਂ ਛਿਕੜੇ ਨੇ ਉਹ ਰੇਸ਼ਮੀਨ ਡੋਰ ਜਿਸ ਨਾਲ ਉਹ ਬੱਧਾ ਹੋਇਆ ਸੀ ਆਪਣੇ ਅੰਦਰ ਨਿਗਲ ਲਈ। ਫਤੂਹੀ ਨੇ ਹਾਲੇ ਗਰਾਹੀ ਭੰਨੀ ਹੀ ਸੀ ਕਿ ਉਸ ਤੜਪਦੇ ਛਿਕੜੇ ਨੂੰ ਵੇਖਿਆ। ਫਤੂਹੀ ਨੇ ਬਹੁਤ ਯਤਨ ਕੀਤੇ ਪਰ ਛਿਕੜਾ ਠੀਕ ਨਾ ਹੋਇਆ। ਆਖਿਰ ਉਹ ਛਿਕੜੇ ਨੂੰ ਲੈ ਕੇ ਗੁਰੂ ਜੀ ਪਾਸ ਪੁੱਜਾ ਅਤੇ ਕਹਿਣ ਲੱਗਾ, ਜੇ ਤੁਸੀਂ ਠੀਕ ਕਰ ਲਵੋ ਤਾਂ ਇਹ ਤੁਹਾਡਾ ਹੀ ਹੋਇਆ। ਗੁਰੂ ਜੀ ਨੇ ਜਦ ਛਿਕੜੇ ਉੱਤੇ ਹੱਥ ਫੇਰਿਆ ਤਾਂ ਉਸ ਡੋਰੀ ਉਗਲ ਦਿੱਤੀ ਅਤੇ ਠੀਕ ਹੋ ਗਿਆ। ਅਜਿਹੀ ਪ੍ਰਤੱਖ ਸ਼ਕਤੀ ਵੇਖ ਕੇ ਫਤੂਹੀ ਗਰੇਵਾਲ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ। ਇਸ ਵੀਡੀਓ ਨੂੰ ਗੁਰਮਤਿ ਪ੍ਰਚਾਰ ਪ੍ਰਸਾਰ ਹਿੱਤ ਆਪਣੇ WhatsApp ਗਰੁੱਪਾਂ, ਸਾਕ ਸੰਬੰਧੀਆਂ ਅਤੇ ਰਿਸ਼ਤੇਦਾਰਾਂ ਨਾਲ ਜ਼ਰੂਰ ਸਾਂਝੀ ਕਰਨ ਦੀ ਕਿਰਪਾਲਤਾ ਕਰਨੀ ਜੀ। ਰੋਜ਼ਾਨਾ sikh Itehas ਦੀਆਂ ਵੀਡੀਓ ਦੇਖਣ ਲਈ YouTube channel ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਕੇ ਘੰਟੀ ਤੇ ਕਲਿੱਕ ਕਰਕੇ ਆਲ ਨੋਟੀਫਿਕੇਸ਼ਨ ਚਾਲੂ ਕਰ ਲਓ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ।